Sarbjit sangrurvi ਦੀ ਅਧੂਰੀ ਕਹਾਣੀ, ਪੰਜਵਾਂ ਭਾਗ। ਤੇਰੇ ਮਨ 'ਤੇ ਪੂਰਾ ਅਸਰ ਨਹੀਂ ਹੋ ਰਿਹਾ। ਲੱਗਦਾ ਮੈਂ ਕੰਧਾਂ ਨਾਲ ਟੱਕਰਾਂ ਮਾਰ ਰਿਹਾ ਹਾਂ, ਕੰਧਾਂ ਨਾਲ ਟੱਕਰਾਂ। ਤੂੰ ਤਾਂ ਪਤਾ ਨਹੀਂ ਮਰਨਾ ਕਿ ਨਹੀਂ। ਮਰਨਾ ਮੈਂ ਜ਼ਰੂਰ ਮਰ ਜਾਣਾ ਏ, ਵਰਨਾ ਮੈਂ ਜ਼ਰੂਰ ਮਰ ਜਾਣਾ ਏ, ਜੇ ਮੈਨੂੰ ਮੈਸੇਜ ਨਾ ਕੀਤਾ। ਸਮਝੀ ਮੇਰੀ ਗੱਲ ਕਿ ਨਹੀਂ? ਜੇ ਮਨ ਨਹੀਂ ਤਾਂ ਨਾ ਸਹੀ। ਹੁਣ ਤੂੰ ਦੱਸ ਕੀ ਕਰਾਂ, ਕਿਵੇਂ ਸੌਂ ਜਾਵਾਂ? ਤੂੰ ਤਾਂ ਮੇਰੀ ਨੀਂਦ ਉਡਾ ਕੇ ਰੱਖ ਦਿੱਤੀ। ਜਾਂ ਤਾਂ ਤੂੰ ਮੈਸੇਜ ਨਾ ਕਰਦੀ। ਜੇ ਹੁਣ ਮੈਸੇਜ ਕਰਨੇ ਸ਼ੁਰੂ ਕੀਤੇ ਨੇ ਤਾਂ ਮੇਰੇ ਮਰਨ ਤੋਂ ਪਹਿਲਾਂ ਮੈਸੇਜ ਕਰਨੇ ਬੰਦ ਨਾ ਕਰੀਂ। ਚੱਲ ਮੰਨਿਆ ਤੈਨੂੰ ਕਿਸੇ 'ਤੇ ਵਿਸ਼ਵਾਸ ਨਹੀਂ, ਇੱਥੋਂ ਤੱਕ ਕਿ ਮੇਰੇ ਉੱਤੇ ਵੀ ਨਹੀਂ, ਸਮੇਂ 'ਤੇ ਹਾਲਾਤਾਂ ਉੱਤੇ ਵੀ ਨਹੀਂ।